ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬੀਰੋਵਾਲ ਟੀ ਪੁਆਇੰਟ ਤੇ ਮੌਜੂਦ ਹਾਂ। ਇਹ ਉਹੀ ਜਗ੍ਹਾ ਜਿੱਥੇ ਡੇਢ ਕੁ ਸਾਲ ਪਹਿਲਾਂ ਇੱਕ ਹਾਦਸਾ ਬਹੁਤ ਵੱਡਾ ਹੋਇਆ ਸੀਗਾ। ਉਸੇ ਤਰੀਕੇ ਦਾ ਇੱਕ ਵਾਰ ਫਿਰ ਤੋਂ ਹਾਦਸਾ ਹੋਇਆ, ਪਰ ਪਿਛਲੀ ਵਾਰ ਇਹ ਸੀਗਾ ਕਿ ਇਧਰੋਂ ਘੋੜਾ ਆ ਰਿਹਾ ਸੀਗਾ, ਜਿਹੜਾ ਘੋੜਾ ਟਰਾਲਾ ਹੁੰਦਾ, ਔਰ ਉਹਦੇ ਹੇਠਾਂ ਜਿਹੜੀ ਹੈ ਮਰਸੀਡੀਜ਼ ਗੱਡੀ ਜਿਹੜੀ ਹੈ ਉਹ ਹੇਠਾਂ ਤੋਂ ਥੱਲੇ ਤੋਂ ਨਿਕਲ ਜਾਂਦੀ ਹੈ ਔਰ ਬਹੁਤ ਵੱਡਾ ਨੁਕਸਾਨ ਹੋਇਆ ਸੀ। ਜੋ ਵਿਅਕਤੀ ਮਰਸੀਡੀਜ਼ ਚਲਾ ਰਿਹਾ ਸੀ, ਦੱਸਿਆ ਜਾ ਰਿਹਾ ਸੀ ਉਸ ਦੇ ਗੰਭੀਰ ਸੱਟਾਂ ਲੱਗੀਆਂ। ਹੁਣ ਉਸੇ ਤਰੀਕੇ ਜਿਹੜਾ ਇਹ truck ਆ ਪੀਬੀ ਤੇਰਾਂ ਬੀ ਐਸ ਚੁਰਾਸੀ ਉਣੰਜਾ, ਇਹ ਨਵਾਂਸ਼ਹਿਰ ਦੀ ਸਾਈਡ ਤੋਂ ਆ ਰਿਹਾ ਹੁੰਦਾ ਤੇ ਇਹਨੇ ਰਾਹੋਂ ਵੱਲ ਨੂੰ ਟਰਨ ਲੈਣਾ ਹੁੰਦਾ ਤੇ ਸਾਹਮਣੇ Kia ਗੱਡੀ ਆ ਰਹੀ ਹੁੰਦੀ ਹੈ ਔਰ ਇਹ truck ਜਿਹੜਾ ਸੈਂਟਰ ਤੱਕ ਆ ਜਾਂਦਾ ਔਰ ਜਿਹੜੀ Kia ਗੱਡੀ ਆ ਉਹ ਇਹਦੇ ਹੇਠਾਂ ਆ ਕੇ ਵੜ ਜਾਂਦੀ ਹੈ। police ਮੌਕੇ ਤੇ ਪਹੁੰਚਦੀ ਹੈ, police ਵੱਲੋਂ ਰੋਡ ਨੂੰ ਕਲੀਅਰ ਕਰਵਾ ਦਿੱਤਾ ਗਿਆ। ਔਰ ਤੁਸੀਂ ਇਹ ਦੇਖੋ ਕਿ ਇੱਧਰ ਹਨੇਰਾ ਕਰਕੇ ਪਤਾ ਨਹੀਂ ਲੱਗ ਰਿਹਾ, ਲੇਕਿਨ ਗੱਡੀ ਦਾ ਜਿਹੜਾ ਨੁਕਸਾਨ ਹੈ, ਗੱਡੀ ਦੇ ਜਿੰਨੇ ਸਮਾਨ ਜਿਹੜਾ ਆ, ਚਾਹੇ ਬੰਪਰ ਹੋਵੇ ਜਾਂ ਗੱਡੀ ਦੇ ਹੋਰ ਜਿੰਨਾ ਅੱਗੇ ਬੁਨਟ ਦੇ ਨਾਲ ਸਮਾਨ ਹੁੰਦਾ, ਇੱਥੇ ਟੁੱਟਿਆ ਭੱਜਿਆ ਪਿਆ। ਤਾਂ ਇਹ truck ਹੈ, Kia ਗੱਡੀ ਥੋੜਾ ਅੱਗੇ ਖੜੀ ਹੈ ਕਿਉਂਕਿ police ਦਾ ਇਹ ਕਹਿਣਾ ਕਿ ਰਸਤਾ ਕਲੀਅਰ ਕਰਾਉਣਾ ਸੀਗਾ ਤਾਂ Kia ਗੱਡੀ ਨੂੰ ਥੋੜਾ ਅੱਗੇ ਖੜਾ ਕਰ ਦਿੱਤਾ। ਐਸਐਚਓ ਮਨਜੀਤ ਸਿੰਘ ਸਦਰ ਥਾਣੇ ਤੋਂ ਇੱਥੇ ਪਹੁੰਚੇ ਹੋਏ ਆ। ਇਹ ਗੱਡੀ ਹੈ, ਪਿੱਛੇ ਐਲ ਵੀ ਲਿਖਿਆ ਹੋਇਆ, ਸੀ ਐਚ ਜ਼ੀਰੋ ਇੱਕ ਸੀ ਆਰ ਤੇਈ ਸੰਤਾਲੀ ਗੱਡੀ ਦਾ ਨੰਬਰ ਹੈ। ਗੱਡੀ ਕਾਫੀ ਨੁਕਸਾਨੀ ਗਈ ਹੈ। ਦੇਖੋ ਗੱਡੀ ਦੇ ਅੰਦਰ ਫਰੰਟ ਤੇ ਜਿਹੜੇ ਏਅਰ ਬੈਗ ਹੈ ਉਹ ਖੁੱਲੇ ਆ ਔਰ ਸ਼ੀਸ਼ਾ ਦੇਖੋ ਟੁੱਟ ਕੇ ਵਿੱਚ ਫਸ ਗਿਆ। ਜੇ ਕਿਤੇ ਹੇਠਾਂ ਸਿੱਧਾ ਡਿੱਗਦਾ ਤੇ ਜਿਹੜੇ ਮੂਹਰੇ ਪੈਸੇਂਜਰ ਬੈਠੇ ਸੀ ਉਹਨਾਂ ਤੇ ਕਾਫੀ ਸੱਟ ਚੋਟ ਲੱਗਣੀ ਸੀਗੀ। ਤਾਂ ਗੱਡੀ ਅੱਗੇ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਬੋਨਟ ਗੱਡੀ ਦਾ ਪਿਚਕ ਗਿਆ, ਪੂਰਾ ਕ੍ਰਸ਼ ਹੋ ਗਿਆ। ਔਰ ਦੱਸਿਆ ਜਾ ਰਿਹਾ ਕਿ ਜਿੰਨੀਆਂ ਸਵਾਰੀਆਂ ਗੱਡੀ 'ਚ ਬੈਠੀਆਂ ਸਨ ਸਾਰੀਆਂ ਠੀਕ ਹੈ, ਮਾਮੂਲੀ ਚੋਟਾਂ ਹਨ, ਮਾਮੂਲੀ ਸੱਟਾਂ, ਲੇਕਿਨ ਔਰਤ ਇੱਕ ਲੇਡੀ ਵੀ ਗੱਡੀ ਵਿੱਚ ਬੈਠੀ ਸੀ, ਸਵਾਰ ਸੀ, ਉਸ ਦੇ ਦੱਸਿਆ ਜਾ ਰਿਹਾ ਥੋੜੀ ਸੱਟ ਜ਼ਿਆਦਾ ਹੈ, ਜਿਸ ਨੂੰ ਹੁਣ ਨੇੜਲੇ ਹਸਪਤਾਲ ਵਿਖੇ ਲਿਜਾਇਆ ਜਾਵੇਗਾ। ਤਾਂ ਗੱਡੀ ਦੇ ਜਿਹੜੇ ਫਰੰਟ ਏਅਰ ਬੈਗ ਖੁੱਲ ਜਾਂਦੇ ਆ। ਬਿਲਕੁਲ ਸਿਮਿਲਰ ਸਿਚੁਏਸ਼ਨ ਉਹੀ ਨਜ਼ਰ ਆ ਰਹੀ ਹੈ ਜਦੋਂ ਘੋੜੇ ਦੇ ਹੇਠਾਂ, ਵੱਡੇ ਟਿੱਪਰ ਦੇ ਹੇਠਾਂ ਮਰਸੀਡੀਜ਼ ਗੱਡੀ ਆ ਗਈ ਸੀਗੀ, ਲੇਕਿਨ ਇਹ ਗੱਡੀ ਪੂਰੀ ਹੇਠਾਂ ਨਹੀਂ ਆਉਂਦੀ, ਬਚਾਅ ਹੋ ਜਾਂਦਾ। ਦੱਸਿਆ ਜਾ ਰਿਹਾ ਕਿ ਜਿਹੜਾ truck ਹੈ ਉਹ ਬਿਲਕੁਲ ਸੈਂਟਰ 'ਚ ਆ ਗਿਆ ਸੀਗਾ। ਹੁਣ truck ਵਾਲੇ ਦੀ ਗਲਤੀ ਹੈ ਕਿ ਕਾਰ ਵਾਲੇ ਦੀ ਗਲਤੀ ਹੈ, police ਤਫਤੀਸ਼ ਕਰ ਰਹੀ ਹੈ, ਲੇਕਿਨ ਗੱਡੀ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ। ਪਰ ਇਹ ਜ਼ਿੰਮੇਵਾਰੀ ਬਣਦੀ ਹੈ, ਸਾਡੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਆਪਾਂ ਗੱਡੀ 'ਚ ਆ ਤਾਂ ਸਪੀਡ ਦੀ ਲਿਮਿਟ ਹੋਵੇ ਔਰ ਜੇ ਅਸੀਂ ਰੋਡ ਕ੍ਰਾਸ ਕਰਨ ਲੱਗੇ, ਟਰਨ ਕਰਨ ਲੱਗੇ, ਮੂਹਰੇ ਦੇਖ ਲਈਏ, ਕਿਉਂਕਿ ਜਿਹੜਾ ਟਰੈਕ ਹੈ ਬਹੁਤ ਤੇਜ਼ ਹੈ, ਗੱਡੀਆਂ ਬਹੁਤ ਸਪੀਡ ਨਾਲ ਆਉਂਦੀਆਂ, ਤਾਂ ਗੱਡੀ ਨੂੰ ਜੇ ਮੋੜਨਾ ਤਾਂ ਦੇਖ ਕੇ ਮੋੜ ਲਈਏ ਕਿ ਸਾਨੂੰ ਰਾਹ ਮਿਲਦਾ ਵੀ ਹੈਗਾ ਕਿ ਨਹੀਂ। ਔਰ ਇੱਥੇ ਵੈਸੇ ਵੀ ਲਾਈਟ ਹੋਣੀ ਚਾਹੀਦੀ ਹੈ। ਲਾਈਟ ਦੇਖੋ, ਸਟਰੀਟ ਲਾਈਟ ਤਾਂ ਕੋਈ ਜਗਦੀ ਨਹੀਂ ਪਈ, ਤਾਂ ਆਮ ਬੰਦੇ ਦੀ ਕਿਵੇਂ ਨੌਲੇਜ ਆਵੇਗਾ ਜਿਹੜਾ ਪਹਿਲੀ ਵਾਰ ਇੱਥੋਂ ਲੰਘਦਾ ਪਿਆ, ਉਹਨੂੰ ਕਿਵੇਂ ਪਤਾ ਲੱਗੇ? ਜੇ ਹੁਣ ਗੱਡੀ ਵਾਲੇ ਦੱਸਦੇ ਆ ਕਿ ਪਿੱਛੋਂ ਸਪੀਡ ਚ ਆ ਰਹੀ ਸੀ, ਚੰਡੀਗੜ੍ਹ ਤੋਂ ਆ ਰਹੇ ਸੀ, ਇਹਨਾਂ ਨੂੰ ਥੋੜ੍ਹੇ ਪਤਾ ਕਿ ਇੱਥੇ ਬੀਰੋਵਾਲ ਦੇ ਕੋਲ ਕੱਟ ਵੀ ਹੈਗਾ। ਤਾਂ ਇੱਥੇ ਸਟਰੀਟ ਲਾਈਟ ਹੋਣੇ ਚਾਹੀਦੇ, ਕੁਝ ਇੰਡੀਕੇਸ਼ਨਸ ਹੋਣੇ ਚਾਹੀਦੇ ਆ ਜਿਹੜਾ ਡਰਾਈਵਰ ਨੂੰ ਥੋੜ੍ਹਾ ਕਲੀਅਰ ਹੋਵੇ ਕਿ ਅੱਗੇ ਕਿਹੋ ਜਿਹਾ ਰਸਤਾ ਹੈ, ਕਿਹੋ ਜਿਹਾ ਵੇ, ਔਰ ਜਿਹਨੇ ਟਰਨ ਕਰਨਾ ਉਹ ਪਲੀਜ਼ ਇੰਨਾ ਜ਼ਰੂਰ ਦੇਖ ਕੇ ਗੱਡੀ ਨੂੰ ਜਦੋਂ ਮੋੜੇ ਕਿ ਮੂਹਰੇ ਰਾਹ ਨਿਕਲਦਾ ਵੀ ਹੈਗਾ, ਪਿੱਛੋਂ ਕੋਈ ਗੱਡੀ ਤੇਜ਼ ਤਾਂ ਨਹੀਂ ਆ ਰਹੀ। ਅਸੀਂ ਦੂਜੇ ਨੂੰ ਬਚਾਵਾਂਗੇ, ਸਾਡਾ ਬਚਾਅ ਆਪਣੇ ਆਪ ਹੋਊਗਾ।
ਦੀ ਗੱਲ ਹੀ ਆ।
ਕਿ ਨਾ ਉਹਨੇ ਦੇਖਿਆ ਨਾ ਉਹਨੇ ਦੇਖਿਆ,
ਉਹ ਪਤਾ ਗੱਲ ਕੀ ਆ, ਇੱਥੇ ਕੋਈ ਜੁਗਾੜ ਹੀ ਨਹੀਂ ਹੈਗਾ ਵੀਰੇ, ਰੋਜ਼ ਰੋਜ਼ ਹੀ ਨਹੀਂ ਹੈਗਾ, ਕੰਜਰ ਰੋਜ਼ ਦਾ ਕੰਜਰਖਾਨਾ ਇਹ।
ਜਗਾੜ ਹੀ ਹੈ ਨਹੀਂ, ਨਾ ਕੋਈ ਲਾਈਟ ਹੈ, ਨਾ ਕੋਈ ਸਟਰੀਟ ਲਾਈਟ, ਨਾ ਕੋਈ ਇੰਡੀਕੇਸ਼ਨ ਹੈ।
ਹੁਣ ਤੂੰ ਆਹ ਦੇਖ ਲੈਣਾ ਤਾਂ ਗੱਡੀ ਦੀ ਗਲਤੀ ਆ, ਮੈਂ ਹੀ ਗੱਡੀ ਆ ਟੋਚਨ ਪਾ ਕੇ ਉੱਥੋਂ ਗੱਡੀ, ਹਾਂ ਉੱਥੋਂ ਕੱਢ ਵਿੱਚ ਫਸ ਗਈ ਤੇ ਘੋੜੇ ਦੇ ਜਮਾ ਵਿੱਚ ਫਸ ਗਈ, ਮੈਂ ਹੀ ਗੱਡੀ ਆ ਉੱਥੋਂ ਉੱਥੋਂ ਜੀ ਆ ਫੈਕਟਰੀ ਸਾ- ਸਾਰੇ ਓਕੇ ਆ ਮਾੜਾ ਟੂ।
ਅੱਛਾ, ਅੰਦਰ ਫਸ ਗਈ ਸੀ ਵਿੱਚ। ਹੂੰ ਤੇ ਲੇਡੀ ਠੀਕ ਹੈ ਵਿੱਚ ਕਹਿੰਦੇ ਕੌਰ ਲੇਡੀ ਦੇ ਕਹਿੰਦੇ ਗੰਭੀਰ ਸੱਟ ਲੱਗੀ ਕੋਈ, ਫਿਰ ਝਟਕਾ ਤਾਂ ਵੱਜਦਾ ਹੀ ਹੈ ਨਾ।
ਹਾਂ, ਢੂਹੀ ਦੇ ਸੱਟ ਲੱਗੇ ਉਹਦੇ, ਝਟਕਾ ਵੱਜ ਗਿਆ ਵੀਰੇ।
ਅੱਛਾ, ਇਹਦੀ ਵੀ ਨਹੀਂ ਤੁਸੀਂ ਕਹਿੰਦੇ ਗਲਤੀ, ਉਹਦੀ ਵੀ ਨਹੀਂ
ਕਿਸੇ ਦੀ ਗਲਤੀ ਨਹੀਂ ਹੈਗੀ, ਸਾਰੇ ਸਹੀ ਆ ਰਹੇ ਸੀਗੇ।
ਗਲਤੀ, ਫਿਰ ਸਰਕਾਰ ਦੀ ਹੈ ਜਾਂ ਹਾਈਵੇ ਵਾਲਿਆਂ ਦੀ ਹੈ?
ਇੱਥੇ ਜੁਗਾੜ ਲਾਉਣਾ ਚਾਹੀਦਾ ਜੀ, ਰੋਜ਼ ਦਾ ਕੰਜਰਖਾਨਾ ਇੱਥੇ ਕੋਈ।
ਹਾਈਵੇ ਵਾਲੇ, ਫਿਰ ਤੁਸੀਂ ਹਾਈਵੇ ਵਾਲਿਆਂ ਦੀ ਗਲਤੀ ਮੰਨਦੇ ਆ ਕਿ ਇੰਡੀਕੇਸ਼ਨ ਨਹੀਂ ਕੋਈ ਹੈਗਾ, ਕੋਈ ਲਾਈਟ ਨਹੀਂ ਹੈਗੀ?
ਹਾਂ ਹਾਂ ਜੀ ਹਾਂ। ਨ- truck ਵਾਲੇ ਦੀ ਕੋਈ ਗਲਤੀ ਨਹੀਂ, truck ਵਾਲਾ ਸਹੀ ਆ ਰਿਹਾ ਹੈਗਾ, ਉਧਰੋਂ ਇਹ ਗੱਡੀ ਵਾਲਾ ਵੀ ਸਹੀ ਆ ਰਿਹਾ, ਗੱਡੀ ਵਾਲੇ 'ਚ ਕੋਈ ਗਲਤੀ ਨਹੀਂ ਹੈਗੀ।
ਹੂੰ ਠੀਕ ਹੈ ਜੀ,
ਇਹ ਮੈਂ ਟੋਚਨ ਪਾ ਕੇ ਆਪ ਗੱਡੀ ਕੱਢੀ ਆ truck ਟਰਾਲੇ ਮਗਰ ਪਾ ਕੇ।
ਚਲ ਚਲੋ ਠੀਕ ਹੈ।
ਐਸ ਐਚ ਓ ਮੇਰੇ ਕੋਲੇ ਮੌਕੇ ਮੌਕੇ ਤੇ ਕੋਲ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਅਮਨਦੀਪ ਸਿੰਘ ਜੀ।
ਚਲੋ ਅਮਨ ਵੀਰੇ, ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡੀ, ਤੁਸੀਂ ਮੌਕੇ ਤੇ ਮਦਦ ਕਰਨ ਆਏ ਹੋ।
ਨਾ ਨਾ, ਕੋਈ ਗੱਲ ਨਹੀਂ।
ਇੱਕ ਵਾਰ ਐਸਐਚਓ ਸਾਹਿਬ ਨਾਲ ਗੱਲ ਕਰਦੇ ਤਾਂ ਸਦਰ ਥਾਣੇ ਤੋਂ ਐਸਐਚਓ ਮਨਜੀਤ ਸਰ ਸਾਡੇ ਨਾਲ ਨੇ, ਸਰ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਦਸਾ ਕਿਵੇਂ ਵਾਪਰਿਆ। ਜੀ ਸਰ, ਇਹ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਸਰ ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀ, ਇੱਕ accident ਹੋਇਆ ਬੀਰੋਵਾਲ ਮੋੜ 'ਤੇ।
ਜੀ ਜੀ
ਇੱਕ truck ਵਾਲਾ ਜਿਹੜਾ ਉਹ nawanshahr ਸਾਈਡ ਤੋਂ ਰਾਹੋਂ ਸਾਈਡ ਨੂੰ ਉਹਨੇ ਮੁੜਨਾ ਸੀ।
ਅੱਛਾ, ਇੱਧਰਲੇ ਪਾਸੇ ਜਾਣਾ ਸੀ।
ਹਾਂਜੀ, ਅਤੇ ਇੱਕ ਜਿਹੜੀ ਕਾਰ Kia ਕਾਰ, ਉਹ ਚੰਡੀਗੜ੍ਹ ਤੋਂ ਜਲੰਧਰ ਵੱਲ ਨੂੰ ਜਾ ਰਹੀ ਸੀ।
ਜੀ ਜੀ ਜੀ
ਜਦੋਂ truck ਥੋੜ੍ਹਾ ਜਿਹਾ ਟਰਨ ਕੀਤਾ ਅਤੇ ਜਿਹੜੀ ਕਾਰ ਆ ਉਹ truck ਦੇ ਸੈਂਟਰ ਵਿੱਚ ਥੱਲੇ ਵੜ ਗਈ ਅਤੇ ਕਾਰ ਦੇ ਵਿੱਚ ਇੱਕ ਲੇਡੀ ਅਤੇ ਤਿੰਨ ਬੰਦੇ ਸਵਾਰ ਸੀ ਹੋਰ।
ਜੀ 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 ਗੱਡੀ ਚਲਾ ਕੌਣ ਰਿਹਾ ਸੀਗਾ, ਲੇਡੀ ਚਲਾ ਰਹੀ ਸੀਗੀ ਕਿ?
ਨਹੀਂ, ਜੈਂਟਸ ਚਲਾ ਰਿਹਾ ਸੀ ਮੋਨਾ ਵਿਅਕਤੀ, ਅਤੇ ਜਿਨ੍ਹਾਂ ਦੇ ਮਾਮੂਲੀ ਚੋਟਾਂ ਆਈਆਂ ਅਤੇ ਜਾਨੀ ਨੁਕਸਾਨ ਬਹੁਤਾ ਜ਼ਿਆਦਾ ਨਹੀਂ ਹੋਇਆ ਅਤੇ ਕਾਰ ਦਾ ਜ਼ਿਆਦਾ ਨੁਕਸਾਨ ਹੋਇਆ।
ਠੀਕ ਹੈ ਜੀ। ਅੱਛਾ ਜੀ। ਜੀ ਜੀ
ਕਾਰ ਡਰਾਈਵਰ ਆਪਣੀ ਗਲਤੀ ਮੰਨ ਰਿਹਾ।
ਅਤੇ
ਅੱਛਾ, ਕਾਰ ਡਰਾਈਵਰ ਆਪਣੀ ਗਲਤੀ ਮੰਨ ਰਿਹਾ ਜੀ, ਸਪੀਡ ਜ਼ਿਆਦਾ ਹੋਣੀ,
ਗਲਤੀ ਮੈਂ ਸਾਡੇ ਤੋਂ ਨਹੀਂ।
ਨਹੀਂ ਜੋ ਅਜੇ ਗੱਲਬਾਤ ਚੱਲੇਗੀ ਉਹਨਾਂ ਦੀ, ਤਫਤੀਸ਼ ਚੱਲ ਰਹੀ ਆ।
ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਪਰ ਸਰ, ਜਿੱਦਾਂ ਇੱਧਰੋਂ ਗੱਡੀ ਆ ਰਹੀ ਹੋਣੀ ਆ ਤਾਂ ਕਿਉਂਕਿ ਅਸੀਂ ਪਿੱਛੋਂ ਸੁਣਦੇ ਆਏ, ਕਹਿੰਦੇ ਗੱਡੀ truck ਹੇਠਾਂ ਵੜ ਗਈ, ਇੱਦਾਂ ਦੀ ਕੋਈ ਗੱਲ ਹੈ ਕਿ ਅਫਵਾਹ ਹੀ ਹੈ ਜੀ?
ਹਾਂਜੀ, ਨਹੀਂ, truck ਟਰਨ ਕਰ ਗਿਆ ਸੀ ਰਾਹੋਂ ਸਾਈਡ ਨੂੰ, ਥੋੜ੍ਹਾ ਅੱਧਾ ਸੈਂਟਰ ਵਿੱਚ ਸੀ, ਡਿਵਾਈਡਰ ਤੋਂ ਅੱਗੇ truck ਜਿਹੜਾ ਸੜਕ ਦੇ ਵਿਚਾਲੇ ਸੀ ਅਤੇ ਉੱਧਰੋਂ ਕਾਰ ਜਿਹੜੀ ਆ ਸ truck ਦੇ ਸੈਂਟਰ ਵਿੱਚ ਥੱਲੇ ਵੜੀ ਆ ਸਾਈਡ ਤੋਂ।
ਅੱਛਾ, ਗੱਡੀ ਹੇਠਾਂ। ਅੱਛਾ ਜੀ, ਠੀਕ ਹੈ ਜੀ। ਜੀ ਅੱਛਾ, ਥੱਲੇ ਵੜ ਗਈ, ਪਰ police ਫਿਰ ਮੌਕੇ ਤੇ ਪਹੁੰਚ ਗਈ ਹੈ।
police ਮੌਕੇ 'ਤੇ ਪਹੁੰਚ ਗਈ ਜੀ।
ਉਹ ਮਾਮੂਲੀ ਸੱਟਾਂ ਹੀ ਨੇ ਕਿ ਕਿਤੇ ਲਿਜਾਣਾ ਪਏਗਾ ਜੀ ਉਹਨਾਂ ਨੂੰ ਹਸਪਤਾਲ?
ਫਿਲਹਾਲ ਤਾਂ ਮਾਮੂਲੀ ਸੱਟਾਂ ਦੱਸਦੇ ਆ ਜੀ, ਅਤੇ ਅਜੇ ਹੁਣ ਕਹਿੰਦੇ ਸੀ ਵੀ ਲੇਡੀ ਨੂੰ ਚੈੱਕ ਕਰਾਉਣਾ ਹੈਗਾ ਡਾਕਟਰ ਸਾਹਿਬ ਕੋਲ, ਅਤੇ ਥੋੜ੍ਹੀਆਂ ਸੱਟਾਂ ਹੈਗੀਆਂ ਉਹ।
ਜੀ ਜੀ ਕੋਈ ਸਿਰ ਤੇ ਸੱਟ ਤਾਂ ਨਹੀਂ ਹੈਗੀ ਜੀ?
ਨਹੀਂ ਨਹੀਂ, ਸਿਰ 'ਚ ਨਹੀਂ ਸੱਟ ਹੈਗੀ।
ਠੀਕ ਹੈ ਜੀ, ਤੇ ਫਿਰ ਰਸਤਾ ਕਲੀਅਰ ਕਰਾਤਾ ਹੀ ਰੋਡ
ਹਾਂਜੀ, ਰਸਤਾ ਗੱਡੀਆਂ ਪਾਸੇ ਕਰਾਤੀਆਂ ਅਤੇ ਰਸਤਾ ਕਲੀਅਰ ਕਰਾਤਾ ਜੀ।
ਜੀ। ਸ਼ੁਕਰੀਆ ਸਰ, ਮਿਹਰਬਾਨੀ।
ਜੀ ਸਰ, ਓਕੇ ਸਰ।